ਅੱਜ ਪੂਰੇ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਕੌਮੀ ਕਿਸਾਨ ਮੋਰਚੇ ਵੱਲੋਂ ਲੰਮੇ ਸਮੇਂ ਤੋਂ ਜੇਲ੍ਹਾਂ ਵਿੱਚ ਸਜ਼ਾ ਭੁਗਤ ਚੁੱਕੇ ਬੰਦ ਸਿੱਖ ਕੈਦੀਆਂ ਨੂੰ ਰਿਹਾਅ ਕਰਾਉਣ ਲਈ ਰੋਸ ਪ੍ਰਦਰਸ਼ਨ ਕੀਤੇ ਗਏ, ਜਿਸ ਦੇ ਚਲਦੇ ਅੱਜ ਫ਼ਰੀਦਕੋਟ ਦੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਸਾਹਮਣੇ ਵੀ ਰੋਸ ਪ੍ਰਦਰਸ਼ਨ ਕਰਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਪੁਤਲੇ ਫੂਕੇ ਗਏ। ਅੱਜ ਦਾ ਰੋਸ ਪ੍ਰਦਰਸ਼ਨ ਭਾਈ ਮਨਪ੍ਰੀਤ ਸਿੰਘ ਖਾਲਸਾ ਦੀ ਅਗਵਾਈ ਹੇਠ ਕੱਢਿਆ ਗਿਆ, ਜਿਸ ਵਿੱਚ ਸਮੁੱਚੀਆਂ ਸਿੱਖ ਜੱਥੇਬੰਦੀਆਂ,ਕਿਸਾਨ ਅਤੇ ਮਜ਼ਦੂਰ ਜੱਥੇਬੰਦੀਆਂ ਵੱਲੋਂ ਵੱਡੇ ਪੱਧਰ ਤੇ ਹਿੱਸਾ ਲਿਆ ਗਿਆ। ਇਹ ਰੋਸ ਮਾਰਚ ਘੰਟਾ ਘਰ ਚੌਂਕ ਨੇੜਿਓਂ ਸਿੰਘ ਸਭਾ ਗੁਰਦੁਆਰਾ ਸਾਹਿਬ ਤੋਂ ਸ਼ੁਰੂ ਹੋ ਕੇ ਡੀਸੀ ਦਫ਼ਤਰ ਪੁੱਜਾ, ਜਿੱਥੇ ਕੌਮੀ ਕਿਸਾਨ ਮੋਰਚੇ ਅਤੇ ਹੋਰ ਜੱਥੇਬੰਦੀਆਂ ਵੱਲੋਂ ਕੇਂਦਰ ਅਤੇ ਪੰਜਾਬ ਸਰਕਾਰ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ। ਇਸ ਮੌਕੇ ਵੱਖ-ਵੱਖ ਆਗੂਆਂ ਵੱਲੋਂ ਕੇਂਦਰ ਸਰਕਾਰ ਤੋਂ ਸਜ਼ਾ ਪੂਰੀ ਕਰ ਚੁੱਕੇ ਸਿੰਘਾਂ ਨੂੰ ਤੁਰੰਤ ਰਿਹਾਅ ਕਰਨ ਦੀ ਅਪੀਲ ਵੀ ਕੀਤੀ ਗਈ।
ਤੇ ਸਰਦਾਰ ਸਰਬਜੀਤ ਸਿੰਘ ਖਾਲਸਾ ਜੀ, ਐਮਪੀ ਸਾਹਿਬ।
ਪੰਜਾਬ ਦੀ ਭੰਡ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਿਹਾ ਕਰੋ। ਪੰਜਾਬ ਪੂਰੀਆਂ ਚੱਕ ਕਰ ਚੁੱਕੇ ਬੰਦੀ ਸਿੱਖ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ।
ਸੈਂਟਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀਆਂ ਹੀ ਸਿੱਖ ਜਥੇਬੰਦੀਆਂ ਵੱਲੋਂ ਔਰ ਕਿਸਾਨ ਜਥੇਬੰਦੀਆਂ ਵੱਲੋਂ, ਮਜ਼ਦੂਰ ਜਥੇਬੰਦੀਆਂ ਵੱਲੋਂ ਜੋ ਸਾਰੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜੋ ਡੀਸੀ ਦਫ਼ਤਰ ਦੇ ਅਗਲੇ ਪਾਸੇ ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ, ਉਹਦੇ ਜਿਹੜੇ ਪੁਤਲੇ ਫੂਕਣ ਦਾ ਪ੍ਰੋਗਰਾਮ ਜਿਹੜਾ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਸਾਰੀਆਂ ਜਥੇਬੰਦੀਆਂ ਰਲ ਕੇ ਜਿਹੜਾ ਏਕੇ ਦੇ ਵਿੱਚ ਕਰ ਰਹੀਆਂ, ਤੇ ਇਹਦੇ ਲਈ ਜਿਹੜਾ ਅੱਜ ਤੁਸੀਂ ਵੱਡਾ ਇਕੱਠ ਫ਼ਰੀਦਕੋਟ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਨੇੜੇ ਘੰਟਾ ਘਰ ਕੋਲੇ ਵੇਖ ਰਹੇ ਹੋ। ਸਾਰੇ ਕਿਸਾਨ ਯੋਧੇ ਸਾਡੇ ਨਾਲ ਤੇ ਨੌਜਵਾਨ ਵੀਰ, ਮਜ਼ਦੂਰ ਜਥੇਬੰਦੀਆਂ ਅਤੇ ਸਿੱਖ ਜਥੇਬੰਦੀਆਂ ਜਿਹੜੀਆਂ ਪਹੁੰਚੀਆਂ ਹੋਈਆਂ।
ਮੈਂ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਜ਼ਿਲ੍ਹਾ ਪ੍ਰਧਾਨ ਫ਼ਰੀਦਕੋਟ, ਪਿੰਡ ਹਰੀਕੇ ਵਾਲਾ। ਅੱਜ ਕੌਮੀ ਇਨਸਾਫ਼ ਮੋਰਚੇ ਦੇ ਸੱਦੇ ਤੇ ਜੋ ਸਾਰੇ ਪੰਜਾਬ ਦੇ ਵਿੱਚ ਡੀਸੀਆਂ ਨੂੰ ਮਟਾਉਣ ਦੇਣੇ ਮਟਾਉਣ ਦੇਣੇ ਇੱਕ ਤਾਂ, ਦੂਜਾ ਪੁਤਲੇ ਫੂਕਣੇ ਭਗਵੰਤ ਮਾਨ ਦੇ, ਸੂਬਾ ਸਰਕਾਰ ਦੇ ਤੇ ਸੈਂਟਰ ਸਰਕਾਰ ਦੇ, ਤਾਂ ਕਿ ਜੇ ਜੋ ਇੱਕ ਪਾਸੇ ਗਵਰਨਮੈਂਟ ਸਿੱਖ ਆ ਜਿਹੜੇ ਸਿੱਖਾਂ ਨੂੰ ਆਂਹਦੇ ਵੀ ਅਸੀਂ ਇਨਸਾਫ ਕਰਦੇ ਆ, ਪਰ ਸਿੱਖਾਂ ਨੂੰ ਜਿਹੜਾ ਘੱਟ ਗਿਣਤੀ ਕਰਕੇ ਇਨਸਾਫ ਨਹੀਂ ਮਿਲ ਰਿਹਾ। ਬੰਦੀ ਸਿੰਘ ਆ ਜਿਹੜੇ, ਉਹਨਾਂ ਨੂੰ ਉਹਨਾਂ ਦੀਆਂ ਜਿਹੜੀਆਂ ਬਣਦੀਆਂ ਸਜ਼ਾ ਸੀ ਉਹ ਕੱਟ ਚੁੱਕੇ ਆ। ਸੁਪਰੀਮ ਕੋਰਟ ਨੇ ਜਿਹੜਾ ਉਹਨਾਂ ਨੂੰ ਬਹੁਤ ਕੇਸਾਂ ਵਿੱਚੋਂ ਮਾਫ ਕਰਤਾ। ਸਾਡਾ ਇਹੀ ਇਸੇ ਦੀ ਕੜੀ ਵਿੱਚ ਜਿਹੜਾ ਅੱਜ ਸਾਡਾ ਜਿਹੜਾ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਰੋਸ ਧਰਨੇ ਦਿੱਤੇ ਹੋਏ ਆ, ਪੁਤਲੇ ਫੂਕਦੇ ਵੀ ਸਾਡੇ ਜਿਹੜੇ ਬੰਦੀ ਸਿੰਘ ਆ, ਜਿਹੜੀਆਂ ਸਜ਼ਾਵਾਂ ਪੂਰੀਆਂ ਹੋਈਆਂ ਤੇ ਉਹਨਾਂ ਨੂੰ ਰਿਹਾਅ ਕੀਤਾ ਜਾਵੇ।
ਕੌਮੀ ਇਨਸਾਫ ਮੋਰਚਾ ਜਿਹੜਾ ਕਾਫੀ ਲੰਮੇ ਸਮੇਂ ਤੋਂ ਅ, ਚੰਡੀਗੜ੍ਹ ਦੀ ਹੱਦ ਤੇ ਬੈਠੇ ਆ, ਕਿਸਾਨ ਜਥੇਬੰਦੀਆਂ, ਪੰਥਕ ਜਥੇਬੰਦੀਆਂ, ਸੁਹਿਰਦ ਵੀਰ ਸਾਡੇ ਬੈਠੇ ਆ, ਕਿਉਂਕਿ ਅ, ਜਿਹੜੇ ਸਾਡੇ ਬੰਦੀ ਸਿੰਘ ਆ, ਸਿੱਖ ਰਾਜਸੀ ਕੈਦੀ ਆ, ਜਿਨ੍ਹਾਂ ਨੇ ਸਜ਼ਾਵਾਂ ਪੂਰੀਆਂ ਕਰ ਲਈਆਂ, ਅ, ਜਿਨ੍ਹਾਂ ਨੂੰ ਚਲੋ ਉਮਰ ਕੈਦ ਆਪਾਂ ਤਕਰੀਬਨ ਵੀਹ ਕੁ ਸਾਲ ਹੁੰਦੀ ਹੈ, ਅਠਾਈ ਅਠਾਈ ਸਾਲ ਵੀ ਹੋ ਗਏ ਆ, ਚੌਵੀ ਚੌਵੀ ਪੱਚੀ ਪੱਚੀ ਸਾਲ ਵੀ ਹੋ ਗਏ। ਉਹਨਾਂ 'ਚ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ, ਜਿਨ੍ਹਾਂ ਨੂੰ ਮੈਂਟਲੀ ਅਪਸੈਟ ਵੀ ਦੱਸਿਆ ਅ, ਕਾਨੂੰਨਨ ਤੌਰ ਤੇ, ਅ, ਉਹਨਾਂ ਨੂੰ ਵੀ ਅ, ਦੁਬਾਰਾ ਫਿਰ ਜੇਲ੍ਹ ਦੇ ਵਿੱਚ ਆ, ਰਿਹਾ ਨਹੀਂ ਕੀਤਾ ਜਾ ਰਿਹਾ। ਪਰ ਇੱਥੇ ਦੂਹਰੇ ਮਾਪਦੰਡ ਆ, ਸਿੱਖ ਪੰਥ ਲਈ ਹੋਰ ਆ, ਸਿੱਖਾਂ ਲਈ ਹੋਰ ਆ। ਅੱਜ ਉਹਨਾਂ ਨੂੰ ਸਜ਼ਾਵਾਂ ਪੂਰੀਆਂ ਕਰਨ ਦੇ ਬਾਵਜੂਦ ਵੀ ਜੇਲ੍ਹਾਂ 'ਚ ਡੱਕਿਆ ਹੋਇਆ ਤੇ ਉਹਦੇ ਅਹ, ਰੋਸ ਵਜੋਂ ਜਿਹੜਾ ਕਾਫੀ ਲੰਮੇ ਸਮੇਂ ਤੋਂ ਧਰਨਾ ਚੱਲ ਰਿਹਾ। ਜਦੋਂ ਕਿ ਸਾਢੇ ਪੰਜ ਸੌ ਸਾਲਾਂ ਸੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਸੀ, ਉਸ ਸਮੇਂ ਸਾਡੇ ਦੇਸ਼ ਦੇ ਅਹ, ਜਿਹੜੀ ਸੈਂਟਰ ਦੀ ਗਵਰਨਮੈਂਟ ਆ ਭਾਰਤੀ ਜਨਤਾ ਪਾਰਟੀ ਦੀ, ਪੀਐਮ ਮੋਦੀ ਜੀ ਨੇ ਵੀ ਕਿਹਾ ਸੀ ਵੀ ਕਿ ਜਿਹੜੇ ਸਿੱਖ ਨੌਜਵਾਨ ਆ, ਜਿਨ੍ਹਾਂ ਨੇ ਸਜ਼ਾਵਾਂ ਪੂਰੀਆਂ ਕਰ ਲਈਆਂ, ਉਹਨਾਂ ਨੂੰ ਅਸੀਂ ਛੱਡਾਂਗੇ। ਇਹ ਕਿੰਨਾ ਸਮਾਂ ਬੀਤ ਗਿਆ, ਕਿਸੇ ਨੇ ਛੱਡਿਆ ਨਹੀਂਗਾ। ਉਹ ਉਹਨਾਂ ਮੰਗਾਂ ਨੂੰ ਲੈ ਕੇ ਇਨਸਾਫ ਮੋਰਚਾ ਲੱਗਾ, ਨਾ ਉਹਦੀ ਗੱਲ ਕਿਸੇ ਨੇ ਸੁਣੀ ਆ। ਅੱਜ ਜਦੋਂ ਕਿਸੇ ਦੀ ਗੱਲ ਸੁਣੀ ਨਾ ਜਾਵੇ, ਫਿਰ ਰੋਸ ਤਾਂ ਪੈਦਾ ਹੁੰਦਾ। ਉਸ ਦੇ ਰੋਸ ਵਜੋਂ ਅੱਜ ਅ, ਪੰਜਾਬ ਭਰ ਦੇ ਵਿੱਚ ਵੱਖ-ਵੱਖ ਅ, ਥਾਵਾਂ ਤੇ ਅੱਜ ਉਹਨਾਂ ਅ, ਪੰਜਾਬ ਦੇ ਮੁੱਖ ਮੰਤਰੀ, ਦੇਸ਼ ਦੇ ਪ੍ਰਧਾਨ ਮੰਤਰੀ ਦੇ ਪੁਤਲੇ ਸਾੜੇ ਜਾ ਰਹੇ। ਉਹਦੇ ਵਿੱਚ ਅਸੀਂ ਅੱਜ ਮੈਂਬਰ ਆਫ ਪਾਰਲੀਮੈਂਟ ਭਾਈ ਸਰਬਜੀਤ ਸਿੰਘ ਜੀ ਖਾਲਸਾ ਵੱਲੋਂ ਇੱਥੇ ਸ਼ਾਮਲ ਹੋਏ ਆ।